ਪ੍ਰਮੋਸ਼ਨ ਉਪਰੰਤ ਪਹਿਲੀ ਨਿਯੁਕਤੀ ਜੱਦੀ ਜ਼ਿਲ੍ਹੇ ਵਿੱਚ ਹੋਈ। ਇੱਕ ਵਾਰ ਲੋਰ ਜਿਹਾ ਆਇਆ, ਬਿਨਾਂ ਗੰਨਮੈਨਾਂ ਤੋਂ ਅੱਡੇ ਕੋਲ ਉਸੇ ਪੁਰਾਣੇ ਢਾਬੇ 'ਤੇ ਅੱਪੜ ਗਿਆ। ਕੁਝ ਵੀ ਤਾਂ ਨਹੀਂ ਸੀ ਬਦਲਿਆ, ਸਿਵਾਏ ਸਟਾਫ਼ ਦੇ। ਉਹੀ ਟੇਬਲ, ਉਹੀ ਤੰਦੂਰ ਤੇ ਉਹੀ ਟੁੱਟੇ ਹੋਏ ਮੇਜ਼, ਪਾਣੀ ਦੀ ਟੂਟੀ ਤੇ ਕਿੰਨੇ ਸਾਰੇ ਗ੍ਰਾਹਕ। ਆਵਾਜ਼ ਮਾਰੀ, ਨਿੱਕਾ ਮੁੰਡਾ ਕੋਲ ਆਇਆ। ਆਖਿਆ, ਸਮੋਸਿਆਂ ਦੀ ਪਲੇਟ ਲੈ ਕੇ ਆਵੇ। ਮੈਂ ਨਾਲ ਹੀ ਅਤੀਤ ਦੇ ਸਮੁੰਦਰ ਵਿੱਚ ਜਾ ਡੁੱਬਾ। ਸਕੂਲੋਂ ਛੁੱਟੀ ਮਗਰੋਂ ਇਸੇ ਢਾਬੇ ਵਿੱਚ ਦੇਰ ਰਾਤ ਤੱਕ ਕੰਮ ਕਰਕੇ ਘਰੇ ਅੱਪੜਿਆ ਕਰਦਾ ਸਾਂ। ਇੱਕ ਵਾਰ ਇਕੱਠੇ ਪੰਜ ਗਲਾਸ ਟੁੱਟ ਗਏ। ਬੜੀ ਕੁੱਟ ਪਈ। ਕੋਲ ਰੋਟੀ ਖਾਣ ਬੈਠੇ ਸਰਦਾਰ ਜੀ ਨੱਸੇ-ਨੱਸੇ ਆਏ, ਛੁਡਾ ਲਿਆ। ਆਖਣ ਲੱਗੇ, ਨੁਕਸਾਨ ਮੇਰੇ ਖਾਤੇ ਪਾ ਦਿਓ, ਪਰ ਇਸ ਨੂੰ ਕੁਝ ਨਹੀਂ ਜੇ ਆਖਣਾ। ਫਿਰ ਆਪਣੀ ਕੋਠੀ ਲੈ ਗਏ। ਆਖਣ ਲੱਗੇ, ਸੱਚੋ ਸੱਚ ਦੱਸ, ਪੜ੍ਹਨਾ ਏ ਕਿ ਕੰਮ ਕਰਨਾ? ਅੱਗੋਂ ਆਖ ਦਿੱਤਾ, ਜੀ ਪੜ੍ਹਨਾ ਏ, ਵੱਡਾ ਇਨਸਾਨ ਬਣਨਾ, ਬਾਪੂ ਜੀ ਦੀ ਖ਼ਵਾਹਿਸ਼ ਸੀ। ਮੇਰੀਆਂ ਅੱਖਾਂ ਵਿੱਚ ਗਹੁ ਨਾਲ ਵੇਖਿਆ, ਫਿਰ ਘਰੇ ਮਾਂ ਨਾਲ ਗੱਲ ਕਰ ਸਕੂਲੇ ਪਾ ਦਿੱਤਾ। ਫੀਸਾਂ, ਕਿਤਾਬਾਂ, ਬੂਟ ਜੁਰਾਬਾਂ ਤੇ ਹੋਰ ਸਾਰਾ ਕੁਝ ਸਰਦਾਰ ਜੀ ਵੱਲੋਂ। ਜਦੋਂ ਸਿਵਲ ਸਰਵਿਸਿਜ਼ ਵਾਲੀ ਆਖਰੀ ਇੰਟਰਵਿਊ ਦੀ ਕਾਲ ਆਈ ਤਾਂ ਨਾਲ ਹੀ ਸਰਦਾਰ ਜੀ ਵੱਲੋਂ ਵੀ ਪਤਾ ਲੱਗ ਗਿਆ। ਮੈਂ ਬੜਾ ਰੋਇਆ। ਇੰਟਰਵਿਊ 'ਤੇ ਜਾਣ ਨੂੰ ਜੀਅ ਨਾ ਕਰੇ। ਫਿਰ ਉਹਨਾਂ ਦੇ ਆਖੇ ਬੋਲ ਚੇਤੇ ਆ ਗਏ, ਪੁੱਤਰ, ਜੇ ਮੈਂ ਜਿਉਂਦਾ ਰਿਹਾ ਤਾਂ ਤੈਨੂੰ ਵੱਡਾ ਇਨਸਾਨ ਬਣੇ ਨੂੰ ਵੇਖ ਗਲ ਨਾਲ ਲਾਵਾਂਗਾ ਤੇ ਜੇ ਨਾ ਵੀ ਰਿਹਾ ਤਾਂ ਵੀ ਮੇਰੀ ਰੂਹ ਤੈਨੂੰ ਅਕਸਰ ਹੀ ਇੱਥੇ ਆ ਕਲਾਵੇ ਵਿੱਚ ਜ਼ਰੂਰ ਲਿਆ ਕਰੂਗੀ। ਸੁਰਤ ਵਰਤਮਾਨ ਵੱਲ ਪਰਤੀ। ਤੁਰਨ ਲੱਗਾ ਤਾਂ ਵੇਖਿਆ, ਐਨ ਮੇਰੇ ਵਾਲੀ ਥਾਂ 'ਤੇ ਉਹੀ ਨਿੱਕਾ ਜਿਹਾ ਮੁੰਡਾ ਬੈਠਾ ਭਾਂਡੇ ਧੋ ਰਿਹਾ ਸੀ। ਕੋਲ ਹੀ ਪਏ ਉਸ ਦੇ ਬਸਤੇ ਨੂੰ ਵੇਖ ਦਿਮਾਗ ਸੁੰਨ ਹੋ ਗਿਆ। ਅਗਾਂਹ ਨੂੰ ਉਲਾਂਘ ਪੁੱਟਾਂ, ਪਰ ਪੁੱਟੀ ਨਾ ਜਾਵੇ। ਫਿਰ ਨਿੱਕੇ ਹੁੰਦਿਆਂ ਕੁੱਟ ਤੋਂ ਬਚਾਉਂਦੇ ਹੋਏ ਸਰਦਾਰ ਹੁਰੀਂ ਸਾਹਮਣੇ ਆਣ ਖਲੋਤੇ। ਕਲਾਵੇ ਵਿੱਚ ਲੈ ਆਖਣਾ ਸ਼ੁਰੂ ਕਰ ਦਿੱਤਾ, ਪੁੱਤਰਾ, ਹਰ ਵੇਲੇ ਚੜ੍ਹੇ ਹੋਏ ਕਰਜ਼ੇ ਨੂੰ ਲਾਹੁਣ ਦੀ ਗੱਲ ਕਰਿਆ ਕਰਦਾ ਸੈਂ ਨਾ? ਆਹ ਵੇਖ ਲੈ, ਵੇਲਾ ਆ ਗਿਆ ਈ ਅੱਜ ਉਸੇ ਦੀ ਪਹਿਲੀ ਕਿਸ਼ਤ ਮੋੜਨ ਦਾ, ਉਹ ਵੀ ਸਣੇ ਵਿਆਜ। ਬਾਕੀ ਦਾ ਰਹਿ ਗਿਆ ਮੋੜਨ ਲਈ ਅਜੇ ਤੇਰੀ ਸਾਰੀ ਨੌਕਰੀ ਪਈ ਆ। ਕੁਝ ਦਿਨ ਮਗਰੋਂ ਉਸ ਮੁੰਡੇ ਨੂੰ ਸਕੂਲ ਜਾਂਦੇ ਨੂੰ ਵੇਖ ਇੰਜ ਲੱਗਾ ਜਿੱਦਾਂ ਸਾਨੂੰ ਦੋਹਾਂ ਨੂੰ ਵੇਖਣ ਆਈ ਸਰਦਾਰ ਹੋਰਾਂ ਦੀ ਰੂਹ ਖੁਸ਼ੀ ਦੇ ਹੰਝੂ ਵਹਾ ਰਹੀ ਹੋਵੇ।
ਸੋ ਦੋਸਤੋ, ਜ਼ਿੰਦਗੀ ਵਿੱਚ ਭਾਵੇਂ ਕੋਈ ਕਰਜ਼ਾ ਚੁੱਕਿਆ ਜਾਂ ਨਹੀਂ, ਪਰ ਕਿਸ਼ਤਾਂ ਮੋੜਨ ਦਾ ਮੌਕਾ ਕਦੇ ਵੀ ਨਾ ਖੁੰਝਾਇਆ ਜਾਵੇ, ਕਿਉਂਕਿ ਸਰਦਾਰ ਹੋਰੀਂ ਅਕਸਰ ਹੀ ਆਖਿਆ ਕਰਦੇ ਸਨ ਕਿ ਇੰਜ ਮੋੜੀਆਂ ਹੋਈਆਂ ਕਿਸ਼ਤਾਂ ਉੱਪਰਲੇ ਬੈਂਕ ਵਿੱਚ ਐਡਵਾਂਸ ਦੇ ਰੂਪ ਵਿੱਚ ਇਕੱਠੀਆਂ ਹੋ ਜਾਂਦੀਆਂ ਨੇ। ਉਹੀ ਐਡਵਾਂਸ ਜਿਹੜਾ ਭੀੜ ਵੇਲੇ ਸਾਡੇ ਵੀ ਕੰਮ ਆਉਂਦਾ ਅਤੇ ਸਾਡੀਆਂ ਅਗਲੀਆਂ ਪੀੜ੍ਹੀਆਂ ਦੇ ਵੀ। ਸ਼ੁਕਰੀਆ ਦੋਸਤੋ।